ਆਪਣੀਆਂ ਤਿੰਨੇ ਤਿਆਰ ਨੇ। ਤੇ ਰਾਤ ਆਪਾਂ ਜਿਹੜੀ ਆਪਣੀ ਇੱਧਰ 4 ਨੰਬਰ ਮਸ਼ੀਨ ਆ, ਉਹਦਾ ਆਪਾਂ ਡੀਜ਼ਲ ਟੈਂਕ ਫੁੱਲ ਕਰਾ ਲਿਆਏ ਸੀ, ਜਿਹੜੀ ਆ 4 ਨੰਬਰ ਮਸ਼ੀਨ ਖੜ੍ਹੀ ਆ। ਤੇ ਇੱਕ ਕੇਨ ਆਪਾਂ ਨੇ ਆਪਣੀ ਇਹ 6 ਨੰਬਰ ਮਸ਼ੀਨ ਦੀ ਲਿਆਂਦੀ ਸੀ ਤੇ ਦੋ ਕੇਨਾਂ ਇਹ 5 ਨੰਬਰ ਮਸ਼ੀਨ ਦੀਆਂ ਲਿਆਂਦੀਆਂ ਸੀ। ਜੇ ਪਾਉਣੀ ਪਈ ਤਾਂ ਆਪਾਂ ਨੂੰ 6 ਨੰਬਰ ਮਸ਼ੀਨ 'ਚ ਇੱਕ ਕੇਨ ਹੋਰ ਪਾਉਣੀ ਪਊਗੀ, ਨਹੀਂ ਇਹਨਾਂ ਦੇ ਅੱਜ ਦੀ ਦਿਹਾੜੀ ਦਾ ਡੀਜ਼ਲ ਆ ਜਿਹੜਾ ਉਹ ਪੂਰਾ। ਬਾਕੀ ਜਦੋਂ ਸਵੇਰੇ ਸਵੇਰੇ ਕੇਨ ਆਪਾਂ ਮਸ਼ੀਨ ਤੇ ਤਾਹਾਂ ਚਾੜ੍ਹਦੇ ਹਾਂ, ਉਦੋਂ ਇੱਕ ਕੇਨ ਨੂੰ ਘੱਟੋ ਘੱਟ ਤਿੰਨ ਚਾਰ ਬੰਦੇ ਚਾੜ੍ਹਦੇ ਨੇ। ਉਹਦਾ ਕਾਰਨ ਇਹ ਆ ਵੀ ਸਰੀਰ ਬਣੇ ਨਹੀਂ ਹੁੰਦੇ। ਹੁਣ ਜਿਉਂ ਜਿਉਂ ਧੁੱਪ ਚੜ੍ਹੂਗੀ, ਜਿਉਂ ਜਿਉਂ ਸਰੀਰ ਬਣੀ ਜਾਣਗੇ ਤੇ ਫੇਰ ਕਾਹ ਨਹੀਂ ਪਤਾ ਇਕੱਲਾ ਜਣਾ ਮੋਢਾ ਲਾ ਕੇ ਚੜ੍ਹ ਜੇ ਉੱਪਰ ਕੇਨ ਨੂੰ। ਪਰ ਸਵੇਰੇ ਸਵੇਰੇ ਇੱਕ ਜਣਾ ਉੱਪਰੋਂ ਰੱਸਾ ਪਾਉਂਦਾ, ਦੋ ਤਿੰਨ ਜਣੇ ਹੇਠੋਂ ਕੇਨ ਚੱਕਦੇ ਨੇ, ਫੇਰ ਕੇਨ ਟੈਂਕ ਤੱਕ ਪਹੁੰਚਦੇ ਆ। ਬਾਕੀ ਡੀਜ਼ਲ ਪਾਉਣ ਤੋਂ ਬਾਅਦ ਇਹ ਮਸ਼ੀਨ ਕੋਲ ਵਾਢੀ ਵਾਲਾ ਕੰਮ ਆ ਤੇ ਉਧਰ 4 ਨੰਬਰ ਮਸ਼ੀਨ ਆ, ਉਹਦੇ ਕੋਲ ਵਾਢੀ ਵਾਲਾ ਕੰਮ ਆ। ਤੇ ਜਿਹੜੀ ਵਿੱਚ 6 ਨੰਬਰ ਮਸ਼ੀਨ ਖੜ੍ਹੀ ਆ, ਇਹ ਅੱਜ ਜਿੰਨੇ ਵੀ ਵੱਢਣ ਤੋਂ ਬਾਅਦ ਹੇਠਾਂ ਛੱਲੀਆਂ ਗਿਰ ਜਾਂਦੀਆਂ ਨੇ, ਖਾਸੇ ਘਰਾਂ ਨੇ ਉਹ ਲੇਬਰ ਲਾ ਕੇ ਛੱਲੀਆਂ ਇਕੱਠੀਆਂ ਕਰ ਲਈਆਂ, ਕੁੱਪੇ ਬਣਾ ਲਏ ਤੇ ਅੱਜ ਕੁੱਪੇ ਕੱਢੂਗੀ। ਪਾ ਲਓ ਸੱਤੂ ਡੀਜ਼ਲ। ਤੇ ਆਹ ਜਿਹੜਾ ਉੱਪਰ ਤੇਰੇ ਪਿਛਲੇ ਪਾਸੇ ਨਾ ਟਾਂਗਾ ਜਿਹਾ ਪਿਆ ਤਾਰ ਵਾਲਾ, ਇਹਨੂੰ ਘੁਮਾ ਕੇ ਦੂਜੇ ਲੋਟ ਕਰ ਦੇ। ਹਾਂ, ਕਈ ਵਾਰ ਜਾਂਦੇ ਹੁੰਦੇ ਛਤਰੀ ਤੋਂ ਉੱਪਰ ਵਗ ਗਿਆ ਇਹ, ਕਈ ਵਾਰ ਜਾਂਦੇ ਆਉਂਦੇ 'ਚ ਤਾਰ ਫਸ ਜਾਂਦੀ ਆ। ਆਪਾਂ ਨੇ ਕੱਲ੍ਹ ਦੁਪਹਿਰ ਦੀ ਆਪਣੀ ਇਹ ਮਸ਼ੀਨ ਵਾਢੀ ਚੋਂ ਹਟਾ ਕੇ ਛੱਲੀਆਂ ਦੇ ਕੁੱਪਿਆਂ ਤੇ ਲਾ ਰੱਖੀ ਆ, ਕਿਉਂਕਿ ਖਾਸੇ ਘਰਾਂ ਦੇ ਕੁੱਪੇ ਇਕੱਠੇ ਹੋ ਗਏ ਸੀ ਤੇ ਇੱਕ ਤਾਂ ਉੱਪਰੋਂ ਮੌਸਮ ਜ਼ਿਆਦਾ ਖਰਾਬ ਹੋ ਗਿਆ ਸੀ ਰਾਤ ਨੂੰ, ਜੇ ਆਪਾਂ ਕੁੱਪੇ ਨਾ ਕੱਢਦੇ, ਮੀਂਹ ਕਣੀ ਹੋ ਗਿਆ ਤਾਂ ਵਾਹਣ ਦੇ ਵਿੱਚ ਮਸ਼ੀਨ ਲਾਉਣ ਵਾਲਾ ਕੰਮ ਔਖਾ ਹੋ ਜਾਂਦਾ। ਦੂਜਾ, ਇਹਨਾਂ ਦੇ ਜਿਹੜੇ ਸਾਰੇ ਦਾਣੇ ਨੇ ਉਹ ਇੱਕ ਜਗ੍ਹਾ ਇਕੱਠੇ ਹੋ ਜਾਣਗੇ, ਫਿਰ ਇੱਕ ਵਾਰ 'ਚ ਸਾਰੇ ਦਾਣੇ ਵੇਚ ਲੈਣਗੇ। ਜੇ ਆਪਾਂ ਨਾ ਕੁੱਪੇ ਕੱਢਦੇ ਇੱਕ ਅੱਧਾ ਦਿਨ ਹੋਰ, ਤਾਂ ਇਹਨਾਂ ਨੂੰ ਅੱਧੇ ਅੱਧੇ ਦਾਣੇ ਵੇਚਣੇ ਪੈਂਦੇ। ਜਿਹੜੇ ਵਾਢੀ ਵਾਲੇ ਦਾਣੇ ਸੀ ਉਹ ਅੱਡ ਵੇਚਦੇ ਇਹ, ਤੇ ਜਿਹੜੇ ਇਹ ਹੇਠਾਂ ਗਿਰੀਆਂ ਹੋਈਆਂ ਛੱਲੀਆਂ ਦੇ ਕੁੱਪੇ ਚੋਂ ਦਾਣੇ ਨਿਕਲਦੇ ਉਹ ਅੱਡ ਵੇਚਦੇ।
ਕਿਉਂ ਸੋਹਣਿਆ, ਕਿਵੇਂ ਆ? ਠੀਕ ਆ, ਵਧੀਆ ਚੱਲ ਰਹੀ ਆ? ਆਪਣੀ ਇਹ ਮਸ਼ੀਨ ਕੋਲ ਉਰੇ 2.5 ਕੁ ਕਿੱਲੇ ਸੀ ਤੇ 2.5 ਕੁ ਕਿੱਲਿਆਂ ਦੀ ਵਾਢੀ ਦਾ ਕੰਮ ਨਿਬੜ ਗਿਆ, ਆਹ ਸਾਰਾ ਵੱਢਿਆ ਗਿਆ। ਤੇ ਇਹ ਤੋਂ ਬਾਅਦ ਇਹ ਮਸ਼ੀਨ ਕੋਲ 10 ਕਿੱਲੇ ਨੇ, ਇੱਕੋ ਜਗ੍ਹਾ ਨੇ, ਇੱਕੋ ਬੰਦੇ ਦੇ ਨੇ। ਆਹ ਲਾਸਟ ਤਿੰਨ ਕੁ ਕਟਰ ਰਹਿ ਗਏ, ਇਹ ਵੱਢਣ ਤੋਂ ਬਾਅਦ ਇਹ ਮਸ਼ੀਨ ਨੂੰ 10 ਕਿੱਲਿਆਂ 'ਚ ਲੈ ਕੇ ਚੱਲਦੇ ਆਂ। ਉਧਰੋਂ ਆਪਣੀ 6 ਨੰਬਰ ਮਸ਼ੀਨ ਖਾਲੀ ਹੋ ਕੇ ਆ ਗਈ ਕੁੱਪੇ ਦਾ ਕੰਮ ਨਿਬੇੜ ਕੇ, ਤੇ ਇੱਧਰੋਂ 4 ਨੰਬਰ ਮਸ਼ੀਨ ਦਾ ਵਾਢੀ ਵਾਲਾ ਕੰਮ ਨਿਬੜ ਗਿਆ। ਉਹ ਅਗਲੇ ਪਿੰਡ 'ਚ ਕੁੱਪੇ ਕੱਢਣ ਜਾ ਰਹੀ ਆ, ਤੇ ਇਹ ਮਸ਼ੀਨ ਆ ਜਿਹੜੀ, ਇਹਦੇ ਕੋਲ ਵਾਢੀ ਆ 10 ਕਿੱਲੇ, ਇਹ ਵਾਢੀ ਕਰਨ ਜਾ ਰਹੀ ਆ। ਲੈ ਵੀ ਸੋਹਣਿਆ, ਮਸ਼ੀਨਾਂ ਆਪਣੀਆਂ ਬਾਗੀਆਂ ਤੇ ਮੁੰਡੇ 6 ਵਾਲਿਆਂ ਨੇ ਰੀਲ ਦਾ ਪਾਈਪ ਦਾ ਪਾਤਾ ਪੜਾਕਾ। ਚੱਲ ਉਹ ਪਾਈਪ ਲੈ ਕੇ ਚੱਲੀਏ, ਵੈਲਡ ਕਰਾ ਕੇ ਲਿਆਈਏ। ਤੇ ਇਹ ਮਸ਼ੀਨ ਕੋਲ ਮਾਮਾ ਹੈਗਾ, ਇਹਦਾ ਦਾਣਾ ਦਾ ਆਪਾਂ ਦੇਖ ਲੂਗਾ ਇਹ, ਆਪਾਂ ਜਾ ਕੇ ਪਾਈਪ ਵੈਲਡ ਕਰਾ ਲਿਆਉਣੇ ਆ। ਚੱਲੀਏ ਫਿਰ। ਪਾਈਪ ਵੈਲਡ ਕਰਾ ਕੇ ਰੀਲ ਦਾ ਜੀ ਮੈਂ ਤੁਹਾਨੂੰ ਤੁਹਾਡੀ ਮਸ਼ੀਨ ਦਾ ਲਿਆਤਾ। ਆਹ ਪਿਆ ਜੀ ਪਾਈਪ। ਹੁਣ ਇੱਥੋਂ ਅੱਗੇ ਜਾਣ ਦਾ ਤੁਸੀਂ ਹੀਲਾ ਦੇਖੋ ਵੀ ਇਹ ਕਿਹੜੇ ਹਿਸਾਬ ਨਾਲ ਲੈ ਕੇ ਜਾਣਾ। ਜੇ ਤਾਂ ਮੁੰਡੇ ਨੂੰ ਲੈ ਕੇ ਜਾਣਾ, ਮੁੰਡੇ ਨੂੰ ਲੈ ਜਾਓ ਨਾਲ, ਤੇ ਜੇ ਤੁਸੀਂ ਕਿਸੇ ਹਿਸਾਬ ਨਾਲ ਇਹਨੂੰ ਲਿਆ ਸਕਦੇ ਹੋ ਤਾਂ ਲੈ ਜਾਓ। ਮੈਂ ਹੁਣ ਇੱਥੇ ਜਿਹੜੀ ਆਪਣੀ 4 ਨੰਬਰ ਮਸ਼ੀਨ ਚੱਲ ਰਹੀ ਆ, ਇਹਦੇ ਕੋਲ ਖੜਦਾ, ਇਹਦਾ ਕੰਮਕਾਰ ਦੇਖਦਾ ਵੀ ਕਿਵੇਂ ਆ।
ਜੇ ਆਪਾਂ ਉਰੇ ਮੱਕੀ ਦੀ ਗੱਲ ਕਰੀਏ ਤਾਂ ਆ ਮੱਕੀ ਦੀਆਂ ਛੱਲੀਆਂ ਨੇ ਤੇ ਇੱਥੇ ਜਿਹੜੀ ਮੱਕੀ ਆ ਕਿੱਲੇ ਦੀ 40 ਤੋਂ ਲੈ ਕੇ 45 ਕੁਇੰਟਲ ਤੱਕ ਦੀ ਐਵਰੇਜ ਆ ਰਹੀ ਆ। ਇਹ ਕੌਣ ਸਾ ਸੀਡ ਹੈ ਚਾਂਦ?
ये 9217।
9217।
ਵੈਰ ਕਾ।
ਵੈਰ ਕਾ, ਰਾਈਟ, ਰਾਈਟ, ਰਾਈਟ। ਪਿਛਲੀ ਵਾਰ ਜਦੋਂ ਆਪਾਂ ਨੇ ਇਹ ਖੇਤ ਦੀ ਵਾਢੀ ਕੀਤੀ ਸੀ ਤਾਂ ਆਪਾਂ ਨੂੰ ਇਹ ਖੇਤ ਦੇ ਵਿੱਚ ਸਹੀ 2 ਦਿਨ ਲੱਗ ਗਏ ਸੀ। ਉਹਦਾ ਕਾਰਨ ਇਹ ਸੀ ਵੀ ਇਹਨੇ ਲੇਬਰ ਲਾ ਕੇ ਇਹ ਜੜ੍ਹਾਂ ਚੋਂ ਵੱਢ ਲਈ ਸੀ ਮੱਕੀ। ਵੱਢਣ ਤੋਂ ਬਾਅਦ ਟਰੈਕਟਰ ਦੇ ਹਲਾਂ ਨਾਲ ਖਿੱਚ ਕੇ ਉਹਦੇ ਕੁੱਪੇ ਲਾਤੇ ਸੀ, ਜਿਹਦੇ ਕਰਕੇ ਉਹ ਕੁੱਪੇ ਲਾਤੜੇ ਗਏ ਸੀ ਤੇ ਮਸ਼ੀਨ ਨੇ ਉਹ ਕੁੱਪੇ ਨੇ ਜਿਹੜੇ 2 ਦਿਨਾਂ 'ਚ ਕੱਢੇ ਸੀ। ਜਿਹੜਾ ਕਟਰ ਆ, ਉਹਦੀਆਂ ਟਰਨਾਂ ਟੁਰਨਾਂ ਸਾਰੀਆਂ ਟੁੱਟ ਗਈਆਂ ਸੀ ਤੇ ਦੋ ਪੈਪ ਟੁੱਟ ਗਏ ਸੀ, ਕਿਉਂਕਿ ਲਾਤੜੇ ਜ਼ਿਆਦੇ ਗਏ ਸੀ। ਇਹ ਹਲਾਂ ਨਾਲ ਖਿੱਚ ਕੇ ਐਂ ਉੱਪਰ ਦੀ ਟਰੈਕਟਰ ਲਖਾ ਦਿੰਦਾ ਸੀ ਕੁੱਪਿਆਂ ਦੇ, ਜਿਹਦੇ ਕਰਕੇ ਖਾਸਾ ਔਖਾ ਹੋਇਆ ਉਹ ਕੁੱਪੇ ਕੱਢਣ ਟਾਈਮ। 2 ਦਿਨਾਂ 'ਚ ਆਪਾਂ ਨੇ ਇਹ 10 ਕਿੱਲਿਆਂ ਦੇ ਕੁੱਪੇ ਕੱਢੇ ਸੀ। ਹਾਲੇ ਆਪਾਂ ਦੁਪਹਿਰ ਦਾ ਰੋਟੀ ਪਾਣੀ ਲਿਆਉਣ ਦੀ ਸਲਾਹ ਕਰ ਰਹੇ ਸੀ ਤੇ ਮੁੰਡੇ ਨੇ ਮਸ਼ੀਨ ਰੋਕ ਲਈ। ਦੇਖਦੇ ਆਂ ਵੀ ਕੀ ਚੱਕਰ ਪੈ ਗਿਆ। ਦੁਪਹਿਰੇ ਦੇ ਵਿੱਚ ਮਸ਼ੀਨ ਖੜਨ ਵਾਲਾ ਕੰਮ ਆ ਜਿਹੜਾ, ਉਹ ਸਭ ਤੋਂ ਔਖਾ, ਕਿਉਂਕਿ ਇੱਕ ਤਾਂ ਟਾਈਮ ਗਰਮੀ ਦੀ ਗੱਲ ਕਰੀਏ, ਗਰਮੀ ਫੁੱਲੇ ਹੁੰਦੀ ਆ ਤੇ ਦੂਜਾ ਕੰਡ ਕੁੰਡ ਪਈ ਹੁੰਦੀ ਆ, ਕੰਡ ਲੜਨ ਲੱਗੇ ਹੁੰਦੀ ਆ। ਦੇਖਦੇ ਆ ਮੁੰਡੇ ਦਾ ਕੀ ਕੀਤਾ ਹੋਇਆ। ਕਿਉਂ ਗੁਰੀ, ਕੀ ਹੋਇਆ? ਆ ਦਾਣੇ ਕਿਵੇਂ ਸਿੱਟੇ ਨੇ ਹੇਠਾਂ?
ਇਹ ਚੋਕ ਹੋ ਗਿਆ ਸੀਗਾ।
ਅੱਛਾ ਅੱਛਾ, ਦਾਣੇ ਕੱਢਣ ਲੱਗੇ ਰੇਸ ਘਟਾਤੀ ਹੈ।
ਹਾਂ, ਰੇਸ ਘਟਾਤੀ, ਉਹ ਚੋਕ ਕੱਢਣਾ ਆ ਟੁੱਟੇ ਪਏ ਸੀ ਨਾਲ।
ਠੀਕ ਆ, ਠੀਕ ਆ। ਜਦੋਂ ਮੁੰਡਾ ਟਰਾਲੀ 'ਚ ਦਾਣੇ ਲੱਗਾ ਕੱਢਣ ਤੇ ਰੇਸ ਘਟਾਤੀ, ਰੇਸ ਘਟਾਉਣ ਨਾਲ ਜਿਹੜੇ ਐਲੀਵੇਟਰ ਦਾਣੇ ਵਾਲਾ ਉਹ ਚੋਕ ਹੋ ਗਿਆ ਤੇ ਜਦੋਂ ਚੋਕ ਲਈ ਢੱਕਣ ਖੋਲ੍ਹਿਆ ਹੇਠਾਂ ਤਾਂ ਗਾਹਾਂ ਜਿਹੜੇ ਨਟ ਨੇ ਬਰਾਂਸੀਆਂ ਵਾਲੇ ਉਹ ਟੁੱਟੇ ਪਏ ਨੇ, ਉਹਨਾਂ ਦਾ ਪਤਾ ਲੱਗ ਗਿਆ। ਤੇ ਜੇ ਨਾ ਦੇਖਦੇ, ਇੱਕ ਅੱਧਾ ਰਾਉਂਡ ਲਾਉਂਦੀ ਤੇ ਜਿਹੜਾ ਲੱਪੂ ਜਿਹਾ ਕਿਰਤੀ ਵਾਲਾ, ਇਹਨੇ ਟੁੱਟ ਜਾਣਾ ਸੀ ਤੇ ਕੰਮ ਨੇ ਜਮੀ ਖੜ ਜਾਣਾ ਸੀ। ਹੁਣ 5 ਕੁ ਮਿੰਟ ਮਸ਼ੀਨ ਖੜੀ ਆ, ਨਟ ਨੁਟ ਪਾ ਕੇ ਦੁਬਾਰਾ ਚਲਾ ਦਾਂਗੇ, ਪਰ ਜੇ ਲੱਪੂ ਟੁੱਟ ਜਾਂਦਾ, ਵੈਲਡ ਕਰਾ ਕੇ ਲਿਆਉਣਾ ਫਿਰ ਵੱਡਾ ਕੰਮ ਹੋ ਜਾਂਦਾ। ਤੇ ਬਾਕੀ ਨਟ ਪਾਉਣਾ, ਨਟ ਪਾਉਣ ਤੋਂ ਬਾਅਦ ਦੁਬਾਰਾ ਮਸ਼ੀਨ ਚਲਾਉਣਾ। ਰੇਸ ਘਟਾਤੀ ਤੈਨੇ ਦਾਣੇ ਕੱਢਣ ਲੱਗੇ ਹੈਂ?
ਹਾਂ। ਮੈਂ ਰੇਸ ਘੱਟ ਕਰਤੀ ਨਾ, ਟਰੈਕਟਰ ਉਰਾਂ ਨੂੰ ਲਾ ਲਿਆ, ਮੈਂ ਕਿੱਥੋਂ ਇੱਧਰ ਹਲਾਊਂਗਾ।
ਠੀਕ ਆ, ਠੀਕ ਆ।
ਉਹ ਰੋਕ ਹੋ ਗਿਆ ਮੈਂ।
ਮੈਂ ਕਿਹਾ ਪਤਾ ਨਹੀਂ ਇਹਨੇ ਦਾਣੇ ਇੱਕ ਲੱਖ ਕਿਵੇਂ ਸਿੱਟਤੇ ਮਸ਼ੀਨ ਨੇ। ਚੱਲ, ਕਸ ਨਟ।
ਗੁਰੀ ਇਹ ਟਰੈਕਟਰ ਦੇ ਵਿੱਚ ਦਾਣੇ ਕੱਢਣ ਲੱਗਿਆ ਸੀ, ਦਾਣੇ ਕੱਢਣ ਲੱਗਿਆ ਨੇ ਟਰੈਕਟਰ ਲਵੇ ਲਾਤਾ ਤੇ ਜਦੋਂ ਰੇਸ ਘਟਾਈ ਮਸ਼ੀਨ ਦੀ, ਇਹ ਐਲੀਵੇਟਰ ਚੋਕ ਹੋ ਗਿਆ ਤੇ ਢੱਕਣ ਖੋਲ੍ਹਣ ਆਇਆ। ਢੱਕਣ ਖੋਲ੍ਹਦੇ ਖੋਲ੍ਹਦੇ ਇਹਦੀ ਨਿਗਾਹ ਜਿਹੜੀ ਗੋਡੇ ਵਾਲੇ ਨਟ ਨੇ ਇਹਨਾਂ ਤੇ ਪੈ ਗਈ ਤੇ ਇਹ ਜਿਹੜੇ ਆਹ ਨਟ ਸੀ, ਇਹ ਦੋਹੇ ਨਟ ਟੁੱਟੇ ਹੋਏ ਸੀ ਤੇ ਬਾਕੀ ਆਹ ਖੁੱਲ੍ਹ ਕੇ ਨਟ ਗਿਰ ਗਿਆ। ਇਹ ਨਟ ਕਸੇ ਗਏ, ਹੁਣ ਆਹ ਨਟ ਲਿਆ ਕੇ ਇਹ ਕੱਸਦੇ ਆ, ਕੱਸਣ ਤੋਂ ਬਾਅਦ ਫਿਰ ਕਰਦੇ ਆ ਸਟਾਰਟ। ਇਹ ਇੰਨੇ ਦਾਣੇ ਐਲੀਵੇਟਰ ਦਾ ਢੱਕਣ ਖੋਲ੍ਹਣ ਸਾਰ ਨਿਕਲੇ ਨੇ, ਕਿਉਂਕਿ ਮਸ਼ੀਨ ਭਰੀ ਹੋਈ ਸੀ, ਟਰੈਕਟਰ ਲਵੇ ਲਾਉਣ ਕਰਕੇ ਮੁੰਡੇ ਨੇ ਰੇਸ ਘਟਾਤੀ। ਰੇਸ ਘਟਾਉਣ ਤੋਂ ਬਾਅਦ ਜਿਹੜਾ ਦਾਣੇ ਵਾਲਾ ਐਲੀਵੇਟਰ ਆ, ਇਹ ਚੋਕ ਹੋ ਗਿਆ ਸੀ ਤੇ ਜਦੋਂ ਦਾਣੇ ਵਾਲੇ ਐਲੀਵੇਟਰ ਦਾ ਢੱਕਣ ਖੋਲ੍ਹਿਆ ਤਾਂ ਉਹਦੇ ਵਿੱਚੋਂ ਇੰਨੇ ਦਾਣੇ ਨਿਕਲੇ ਨੇ। ਗੋਡੇ ਵਾਲੇ ਨਟ ਪਾਉਣ ਤੋਂ ਬਾਅਦ ਮਸ਼ੀਨ ਆਪਣੇ ਦੁਬਾਰਾ ਚਲਾਤੀ। ਚੰਗੀ ਗੱਲ ਆ ਵੀ ਦਾਣੇ ਕੱਢਣ ਲੱਗੇ ਮੁੰਡੇ ਨੇ ਰੇਸ ਘਟਾਤੀ ਤੇ ਦਾਣੇ ਵਾਲਾ ਐਲੀਵੇਟਰ ਸੀ ਜਿਹੜਾ ਉਹ ਚੋਕ ਹੋ ਗਿਆ ਤੇ ਜਿਹਦੇ ਕਰਕੇ ਇਹਨੂੰ ਗੋਡੇ ਵਾਲੇ ਨਟਾਂ ਦਾ ਪਤਾ ਲੱਗ ਗਿਆ, ਕਿਉਂਕਿ ਇਹ ਐਲੀਵੇਟਰ ਦਾ ਢੱਕਣ ਖੋਲ੍ਹਣ ਗਿਆ ਸੀ ਹੇਠਲੇ ਪਾਸੋਂ। ਜੇ ਨਾ ਐਲੀਵੇਟਰ ਚੋਕ ਹੁੰਦਾ, ਇਹਨੇ ਪੰਜ ਸੱਤ ਰਾਊਂਡ ਲਾ ਦੇਣੇ ਸੀ, ਨਾਲੇ ਤਾਂ ਇਹ ਨਹੀਂ ਪਤਾ ਮਸ਼ੀਨ ਦਾਣੇ ਮਾਰ ਦਿੰਦੀ ਤੇ ਨਾਲੇ ਕੋਈ ਵੱਡਾ ਨੁਕਸਾਨ ਕਰ ਦਿੰਦੀ। ਤੇ ਦੁਬਾਰਾ ਮਸ਼ੀਨ ਤਿਆਰ ਕਰਕੇ ਆਪਣੇ ਚਲਾਤੀ ਤੇ ਹੁਣ ਆਪਾਂ ਲੈਣ ਜਾਂਦੇ ਇੱਥੋਂ ਦੁਪਹਿਰ ਦਾ ਰੋਟੀ ਪਾਣੀ ਇਹਨਾਂ ਦਾ ਤੇ ਇਹ ਮੁੰਡੇ ਨੂੰ ਜਾਂਦੇ ਆਪਾਂ ਛੱਡ ਜਾਂਗੇ, ਚਾਹ ਬਣਾ ਲੂਗਾ ਤੇ ਆਪਾਂ ਰੋਟੀ ਪਾਣੀ ਲਿਆਉਣਾ। ਆ ਜਾ ਸੋਹਣੇ, ਆ ਚੱਲੀਏ। ਆਪਾਂ ਆਪਣੇ ਉਹਨਾਂ ਦੋਨੇ ਮਸ਼ੀਨਾਂ ਨੂੰ ਰੋਟੀ ਪਾਣੀ ਦੇਣ ਤੋਂ ਬਾਅਦ ਦੁਬਾਰੋਂ ਆਪਣੀ 4 ਨੰਬਰ ਮਸ਼ੀਨ ਕੋਲ ਆ ਗਏ ਤੇ ਸੋਹਣਾ ਲੱਗ ਗਿਆ ਮਸ਼ੀਨ ਚਲਾਉਣਾ। ਇੱਧਰ ਗੁਰੀ ਬੈਠਾ ਰੋਟੀ ਖਾ ਰਿਹਾ। ਇਹ ਬੰਦੇ ਦੇ ਉਰੇ 12 ਕੁ ਕਿੱਲੇ ਨੇ, ਜਿਨ੍ਹਾਂ ਵਿੱਚੋਂ ਮਸ਼ੀਨ ਨੇ ਹੁਣ ਤੱਕ 6 ਕੁ 7 ਕੁ ਕਿੱਲੇ ਨਿਬੇੜੇ ਨੇ। ਬਾਕੀ ਸ਼ਾਮ ਤੱਕ ਅੱਜ ਇਹ ਮਸ਼ੀਨ ਇਸੇ ਬੰਦੇ ਦੀ ਨਿਬੇੜੂਗੀ। ਤੇ ਜੇ ਆਪਾਂ ਗੱਲ ਕਰੀਏ ਆਪਣੀਆਂ 6 ਤੇ 5 ਨੰਬਰ ਮਸ਼ੀਨ ਦੀ, ਜਿਹੜੀ 6 ਨੰਬਰ ਮਸ਼ੀਨ ਆ, ਉਹ ਸਵੇਰ ਤੋਂ ਆਪਾਂ ਨੇ ਜਿਹੜੇ ਛੱਲੀਆਂ ਦੇ ਕੁੱਪੇ ਨੇ ਉਹ ਕੱਢਣ ਲਾ ਰੱਖੀ ਆ ਤੇ 5 ਨੰਬਰ ਮਸ਼ੀਨ ਵਾਲੇ ਮੁੰਡੇ ਵਾਢੀ ਕਰ ਰਹੇ ਨੇ। ਕਿਉਂ ਗੁਰੀ, ਕਿਵੇਂ ਆ?
ਵਧੀਆ ਬਈ।
ਗਰਮੀ ਖਾਸੀ ਆ ਹਨਾ?
ਬਹੁਤ ਨਹੀਂ।
ਗਰਮੀ ਉੱਪਰ ਚਲਾਉਂਦੇ ਨੂੰ ਤਾਂ ਮਾੜਾ ਮੋਟਾ ਐਂ ਆਰਾਮ ਰਹਿੰਦਾ ਹੋਊ ਕਿ?
ਉਹੀ ਹਾਲ ਆ, ਇੱਕ ਸਾਈਡ ਹਵਾ ਚੱਲਦੀ ਉਹ ਤਾਂ ਠੀਕ ਆ।
ਹਾਂ।
ਜੇ ਦੂਜੀ ਸਾਈਡ ਨੂੰ ਜਾਂਦੇ ਆ ਤਾਂ ਫੁੱਲ ਉਹ ਆ।
ਅੱਛਾ, ਅੱਛਾ, ਅੱਛਾ। ਚੱਲ ਖਾ ਲਾ ਬਹਿ ਕੇ ਟਿਕਾਈ ਨਾਲ ਚੌਲ ਤੇ ਉਹ ਤੋਂ ਬਾਅਦ ਚਾਹ ਪੀ ਆ, ਕਿੰਨੀ ਚਾਹ ਪੀ ਲਈ, ਕਰ ਲਾ ਘੰਟਾ ਡੇਢ ਘੰਟਾ ਆਰਾਮ। ਬਾਕੀ ਜਿਵੇਂ ਮੈਂ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਵੀ 3, 3:30 ਵਜੇ ਤੱਕ ਜਿਹੜਾ ਮੌਸਮ ਆ ਉਹ ਖਾਸਾ ਗਰਮ ਰਹਿੰਦਾ। ਉਹ ਤੋਂ ਬਾਅਦ ਜਿਹੜਾ ਮੌਸਮ ਆ ਉਹ ਠੰਡਾ ਹੋਣ ਲੱਗ ਜਾਂਦਾ। ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਜਿਹੜਾ ਮੌਸਮ ਆ ਉਹ ਖਾਸਾ ਗਰਮ ਰਹਿੰਦਾ।
ਕਿਉਂ ਗੁਰੀ, ਕੀ ਚੱਕਰ ਪੈ ਗਿਆ? ਅੱਛਾ, ਇਹ ਵਿੰਗਾ ਹੋ ਗਿਆ। ਇਹ ਕਾਜ ਮਾਰਿਆ ਨੇ?
ਘਾਹ ਲੱਗ ਗਿਆ ਮੂਹਰੇ ਇਹਦੇ।
ਅੱਛਾ ਅੱਛਾ,
ਇੱਕ ਚੁੰਝੀ ਥੱਲੇ ਜਾਏਗੀ, ਦੇਖਿਆ ਨਹੀਂ ਥੱਲੇ ਜਾ ਰਿਹਾ।
ਠੀਕ ਆ ਠੀਕ ਆ।
ਰੋਕ ਲੈਂਦਾ ਫਿਰ ਤਾਂ ਹੋ
ਜੇ ਆਪਾਂ ਗੱਲ ਕਰੀਏ ਤਾਂ ਇਹਦਾ ਜਿਹੜਾ ਮੇਨ ਉੱਪਰ ਰੌਕਟ ਹੁੰਦਾ ਉਹ ਸਾਰਾ ਵਿੰਗਾ ਹੋ ਗਿਆ। ਤੇ ਆਹ ਮੁੰਡਾ ਚਲਾਉਂਦਾ ਸੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਹੇਠਾਂ ਕੱਢਿਆ, ਕਿਹੜੇ ਹਿਸਾਬ ਨਾਲ ਨਾ। ਹੁਣ ਇਹਨੂੰ ਖੋਲਦੇ ਆ, ਖੋਲ ਕੇ ਇਹਨੂੰ ਸਿੱਧਾ ਕਰਕੇ ਪਾਉਣਾ ਤੇ ਉਹ ਤੋਂ ਬਾਅਦ ਚਲਾਉਣਾ ਫਿਰ ਮਸ਼ੀਨ ਨੂੰ। ਤੇ ਜਿਹੜਾ ਜਿੱਥੇ ਗੇਅਰ ਲੱਗਿਆ ਹੁੰਦਾ ਚੈਨ ਵਾਲਾ, ਇਹ ਵੀ ਵਿੰਗਾ ਕਰਤਾ। ਤੇ ਬਾਕੀ ਉਹਨਾਂ ਨੂੰ ਇੱਕ ਵਾਰ ਖੋਲਦੇ ਆ, ਖੋਲ ਕੇ ਫਿਰ ਸਿੱਧਾ ਕਰਦੇ ਆ। ਵਾਢੀ ਕਰਦੇ ਕਰਦੇ ਮਸ਼ੀਨ ਦਾ ਜਿਹੜਾ ਇਹ ਰੌਕਟ ਆ ਇਹ ਹੇਠਾਂ ਲੱਗ ਗਿਆ ਤੇ ਹੇਠਾਂ ਲੱਗਣ ਨਾਲ ਜਿਵੇਂ ਤੁਸੀਂ ਇਹਦੀ ਹਾਲਤ ਦੇਖ ਸਕਦੇ ਹੋ ਵੀ ਖਾਸਾ ਵਿੰਗਾ ਹੋ ਗਿਆ। ਜਿਹੜਾ ਉੱਪਰਲਾ ਚੈਨਾਂ ਦੇ ਉੱਪਰ ਟਾਪਾ ਲੱਗਾ ਹੁੰਦਾ ਇਹ ਵੀ ਵਿੰਗਾ ਹੋ ਗਿਆ ਤੇ ਮੂਹਰੇ ਰੌਕਟ ਜਿਹੜਾ ਇਹ ਵੀ ਵਿੰਗਾ ਹੋ ਗਿਆ। ਆਪਾਂ ਮਸ਼ੀਨ ਕੋਲ ਹਥੌੜੀ ਨਾਲ ਇਹ ਤੇ 15 ਕੁ ਮਿੰਟ ਮੱਥਾ ਮਾਰਿਆ, ਪਰ ਕਿਸੇ ਹਿਸਾਬ ਨਾਲ ਸੂਤ ਨਹੀਂ ਆਉਂਦਾ ਸੀ, ਤਾਂ ਆਪਾਂ ਇਹਨੂੰ ਵਰਕਸ਼ਾਪ ਤੇ ਲਿਆਂਦਾ। ਹੁਣ ਗ੍ਰਾਈਂਡਰ ਨਾਲ ਪਹਿਲਾਂ ਪੱਟਾਂਗੇ, ਪੱਟ ਕੇ ਫਿਰ ਸਿੱਧਾ ਕਰਕੇ ਇਹਨੂੰ ਸੈੱਟ ਕਰਦੇ ਹਾਂ। ਟਾਈਮ ਕਰੀਬ 10 ਵੱਜ ਗਏ ਤੇ 4 ਵਜੇ ਮਸ਼ੀਨ ਆਪਣੀ ਖੜ ਗਈ ਸੀ। ਵਾਢੀ ਕਰਦੇ ਕਰਦੇ ਮੁੰਡੇ ਤੋਂ ਜਿਹੜੇ ਮੱਕੀ ਵਾਲਾ ਕਟਰ ਦਾ ਰੌਕਟ ਆ ਉਹ ਰੌਕਟ ਹੇਠਾਂ ਲੱਗ ਗਿਆ ਸੀ। ਰੌਕਟ ਹੇਠਾਂ ਲੱਗਣ ਨਾਲ ਰੌਕਟ ਵਿੰਗਾ ਹੋ ਗਿਆ ਸੀ ਤੇ ਜਿਹੜੀ ਚੈਨਾ ਉੱਪਰ ਪਲੇਟ ਲੱਗੀ ਹੁੰਦੀ ਆ ਉਹ ਪਲੇਟ ਵਿੰਗੀ ਹੋ ਗਈ ਸੀ। ਪਹਿਲਾਂ ਆਪਣੇ ਅੱਧਾ ਘੰਟਾ ਮੱਥਾ ਉਰੇ ਮਾਰਿਆ, ਜਦੋਂ ਨਾ ਬਲ ਨਿਕਲਿਆ ਫਿਰ ਆਪਾਂ ਇਹਨੂੰ ਖਰਾਦ ਤੇ ਲੈ ਕੇ ਗਏ, ਖਰਾਦ ਤੇ ਲਿਆ ਕੇ ਗ੍ਰਾਈਂਡਰ ਨਾਲ ਵੱਢ ਕੇ ਫਿਰ ਉਹਨੂੰ ਸਿੱਧਾ ਕਰਕੇ ਲਿਆਂਦਾ ਤੇ ਲਿਆ ਕੇ ਕਟਰ ਤੇ ਕੱਸਿਆ। ਹੁਣ ਮਸ਼ੀਨ ਚਲਾਈ ਆ ਤੇ ਬਾਕੀ ਹੁਣ ਖੇਤ ਵਾਲੇ ਬੰਦੇ ਨਾਲ ਗੱਲ ਕਰਦੇ ਆਂ ਵੀ ਉਹ ਕਿੰਨਾ ਕੁ ਟਾਈਮ ਮਸ਼ੀਨ ਚਲਵਾਊਗਾ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਖੇਤ ਵਾਲਾ ਬੰਦਾ ਸਵੇਰੇ ਵੱਢਣ ਨੂੰ ਕਹਿੰਦਾ ਸੀ, ਪਰ ਆਪਾਂ ਨੇ ਉਹਨੂੰ ਕਿਹਾ ਵੀ ਕਿਹੜਾ ਇੱਕ ਵਾਰ ਕਟਰ ਤਿਆਰ ਕਰਕੇ ਸਾਨੂੰ ਕਿੱਲਾ 2 ਕਿੱਲੇ ਵੱਢ ਕੇ ਦੇਖ ਲੈਣ ਦੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਜੇ ਉਹਨੂੰ ਰਾਤ ਦਾ ਕੰਮ ਸੂਤ ਲੱਗਿਆ ਤਾਂ ਆਪਾਂ ਵੱਢਾਂਗੇ, ਜੇ ਉਹਨੇ ਰੋਕਣ ਨੂੰ ਕਿਹਾ ਤਾਂ ਆਪਾਂ ਮਸ਼ੀਨ ਖੜਾ ਦਾਂਗੇ। ਜੇ ਆਪਾਂ ਗੱਲ ਕਰੀਏ ਤਾਂ ਦਿਨ ਨੂੰ ਰਾਤ ਨੂੰ ਵਾਢੀ ਕਰਨ ਵਾਲਾ ਕੰਮ ਆ ਜਿਹੜਾ ਅੱਜ ਦੇ ਦਿਨਾਂ 'ਚ ਸੌਖਾ ਉਰੇ, ਉਹ ਤਾਂ ਕਰਕੇ ਕਿਉਂਕਿ ਦਿਨੇ ਗਰਮੀ ਜ਼ਿਆਦਾ ਹੁੰਦੀ ਆ। ਗਰਮੀ ਹੋਣ ਕਰਕੇ ਨਾਲ ਤਾਂ ਇੰਜਨ ਦਾ ਟੈਂਪਰੇਚਰ ਚੜ੍ਹੀ ਜਾਂਦਾ ਤੇ ਨਾਲੇ ਜਿਹੜਾ ਬੰਦਾ ਮਸ਼ੀਨ ਚਲਾਉਂਦਾ ਉਹਨੂੰ ਖਾਸਾ ਔਖਾ ਹੁੰਦਾ। ਤੇ ਉਰੇ 4 ਵਜੇ ਤੋਂ ਬਾਅਦ ਸ਼ਾਮ ਨੂੰ ਵਧੀਆ ਠੰਡੀ ਹਵਾ ਚੱਲ ਪੈਂਦੀ ਆ। ਤੇ ਜੇ ਹੁਣ ਆਪਾਂ ਗੱਲ ਕਰੀਏ ਟੈਂਪਰੇਚਰ ਦੀ ਤਾਂ ਟੈਂਪਰੇਚਰ ਹੁਣ 28 ਜਾਂ 30 ਹੋਊਗਾ। ਆਹ ਟਾਈਮ ਵਾਢੀ ਕਰਨ ਵਾਲਾ ਕੰਮ ਵਧੀਆ ਓਕੇ ਆ। ਜੇ ਖੇਤ ਵਾਲਾ ਮੰਨਿਆ ਤਾਂ ਆਪਾਂ ਇਹਦਾ ਖੇਤ ਵੱਢਾਂਗੇ ਤੇ ਜਿਹਨੇ ਰੋਕਣ ਨੂੰ ਗਿਆ ਫਿਰ ਆਪਾਂ ਮਸ਼ੀਨ ਰੋਕ ਦਾਂਗੇ।
ਮਸ਼ੀਨ ਦਾ ਅੱਜ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਮਸ਼ੀਨ ਲਿਆਂਦੀ ਆਪਣੇ ਠਿਕਾਣੇ ਤੇ। ਤੇ ਹੁਣ ਰੋਟੀ ਪਾਣੀ ਖਾਂਦੇ ਆ, ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਪੈਂਦੇ ਆ।